ਮੰਤਰੀ ਸਾਹਿਬ, ਇੱਕ ਵੀ ਸੜਕ ਹੈ ਕਿ ਮੈਨੂੰ ਸੜਕਾਂ ਜ਼ਰੂਰ ਬਣਾ ਦਿੱਤੀਆਂ ਜਾਣ, ਲੋਕ ਗਾਲਾਂ ਕੱਢਦੇ ਆ। ਮੇਰੇ ਅਪੀਲ ਹੈ ਮੰਤਰੀ ਜੀ ਨੂੰ ਕਿ ਖੰਭੇ ਪਟਵਾ ਦਿਓ, ਲੋਕ ਮਰਨਗੇ ਨਹੀਂ, ਤੁਹਾਨੂੰ ਅਸੀਸਾਂ ਦੇਣਗੇ।
ਸਰਦਾਰ ਕੁਲਜੀਤ ਸਿੰਘ ਰੰਧਾਵਾ।
ਸਤਿਕਾਰਯੋਗ ਸਪੀਕਰ ਸਾਹਿਬ, ਅੱਜ ਮੇਰਾ ਇੱਕ ਮੈਂ ਮੰਤਰੀ ਜੀ ਨੂੰ ਸਲਾਹ ਦੇ ਸਕਦਾ, ਪੀਡਬਲਯੂਡੀ ਮੰਤਰੀ ਜੀ ਨੂੰ ਤੇ ਬਿਜਲੀ ਵਾਲੇ ਮੰਤਰੀ ਜੀ ਨੂੰ, ਕਿ ਮੈਂ ਡੇਰਾਬੱਸੀ ਹਲਕੇ ਤੋਂ ਆਉਣਾ, ਬੜਾ ਵੱਡਾ ਹਲਕਾ ਹੈ। ਸਪੀਕਰ ਸਾਹਿਬ, ਕਈ ਹਜ਼ਾਰਾਂ ਬਿਜਲੀ ਦੇ ਖੰਭੇ ਐਵੇਂ ਲਟਕੇ ਪਏ ਜੀ, ਤੇ ਦੋ ਸਾਲ ਹੋ ਗਏ ਮੰਤਰੀ ਨੂੰ ਕਹਿਣਾ ਵੀ ਇਹ ਖੰਭੇ ਪਟਾ ਦਿਓ, ਪੰਜਾਬ 'ਚ ਕਿਤੇ ਲਵਾ ਦਿਓ, ਮੋਹਾਲੀ ਜ਼ਿਲ੍ਹੇ 'ਚ ਲਵਾ ਦਿਓ। ਉਹ ਖੰਭਿਆਂ ਦੇ ਨਾਲ ਸੜਕਾਂ ਦੇ ਉੱਪਰ, ਹਾਈਵੇ ਦੇ ਉੱਪਰ ਅਨੇਕਾਂ ਜਾਨਾਂ ਜਾਂਦੀਆਂ ਨੇ ਐਕਸੀਡੈਂਟ। ਮੇਰੇ ਅਪੀਲ ਹੈ ਮੰਤਰੀ ਜੀ ਨੂੰ ਕਿ ਖੰਭੇ ਪਟਵਾ ਦਿਓ, ਲੋਕ ਮਰਨਗੇ ਨਹੀਂ, ਤੁਹਾਨੂੰ ਅਸੀਸਾਂ ਦੇਣਗੇ। ਦੂਜੀ ਇੱਕ ਬੇਨਤੀ ਹੋਰ ਹੈ, ਅੱਜ ਅੱਜ ਪੀਡਬਲਯੂਡੀ ਦਾ ਜਿਹੜਾ ਰੋਡ ਹੈ ਡੇਰਾਬੱਸੀ ਹਲਕੇ ਦਾ, ਸਰ ਆ ਗੁਰਲਾਲ ਜੀ ਬੈਠੇ ਨੇ, ਇਹਨਾਂ ਦੇ ਉੱਤੇ ਕਿਸਾਨ ਅੰਦੋਲਨ ਸ਼ੰਭੂ ਬੰਦ ਹੈ। ਡੇਰਾਬੱਸੀ 'ਚ ਇੱਕ ਵੀ ਪੀਡਬਲਯੂਡੀ ਦੀ ਸੜਕ ਮੰਤਰੀ ਸਾਹਿਬ ਮੰਤਰੀ ਸਾਹਿਬ ਇੱਕ ਵੀ ਸੜਕ ਹੈ ਨਹੀਂ। ਢਾਈ ਸਾਲਾਂ 'ਚ ਮੈਂ ਅਪੀਲ ਕਰਦਾ ਤੁਹਾਡੇ ਜਰੀਏ ਮੁੱਖ ਮੰਤਰੀ ਸਾਹਿਬ ਨੂੰ ਕਿ ਮੈਨੂੰ ਸੜਕਾਂ ਜ਼ਰੂਰ ਬਣਾ ਦਿੱਤੀਆਂ ਜਾਣ, ਲੋਕ ਗਾਲਾਂ ਕੱਢਦੇ ਆ। ਆ ਤੁਸੀਂ ਸਾਰੇ ਜਾਣਦੇ ਹੋ ਪੰਜਾਬ ਦੇ ਐਮਐਲਏ ਮੇਰੇ ਹਲਕੇ ਵੱਲੋਂ ਇਹੀ ਬੇਨਤੀ ਹੈ, ਸੜਕਾਂ ਬਣਾ ਦਿਓ।
Thank you, Thank you.
ਧੰਨਵਾਦ।
ਅੱਜ Vidhan Sabha ਦੇ ਵਿੱਚ ਉਸ ਸਮੇਂ ਅਜੀਬੋ-ਗਰੀਬ ਮਾਹੌਲ ਬਣ ਜਾਂਦਾ ਏ ਜਦੋਂ ਆਮ ਆਦਮੀ ਪਾਰਟੀ ਦੇ ਡੇਰਾ ਬੱਸੀ ਤੋਂ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਦੇ ਵੱਲੋਂ ਇੱਕ ਗੱਲ ਆਖੀ ਜਾਂਦੀ ਆ। ਉਹ ਵਿਧਾਨ ਸਭਾ ਜ਼ਿਕਰ ਕਰਦੇ ਨੇ ਕਿ ਬਈ ਸਾਡੇ ਹਲਕੇ ਦੇ ਵਿੱਚ ਸੜਕਾਂ ਬਣਾ ਦਿਓ, ਲੋਕ ਗਾਲਾਂ ਬਹੁਤ ਕੱਢਦੇ ਨੇ। ਉਹ ਜ਼ਿਕਰ ਕਰਦੇ ਨੇ ਕਿ ਮੰਤਰੀ ਸਾਹਿਬ ਸੜਕਾਂ ਬਣਾ ਦਿਓ, ਲੋਕ ਗਾਲਾਂ ਬਹੁਤ ਕੱਢਦੇ ਨੇ। ਇਸ ਦੇ ਨਾਲ ਨਾਲ ਉਹ ਆਪਣੇ ਹਲਕੇ ਵਿੱਚ ਲੱਗੇ ਨਜਾਇਜ਼ ਖੰਭਿਆਂ ਨੂੰ ਲੈ ਕੇ ਵੀ ਗੱਲ ਕਰਦੇ ਨੇ ਕਿ ਜਿਨ੍ਹਾਂ ਦੀ ਜ਼ਰੂਰਤ ਨਹੀਂ ਪਰ ਉਹ ਖੰਭੇ ਲੱਗੇ ਹੋਏ ਨੇ, ਜਿਨ੍ਹਾਂ ਕਰਕੇ ਐਕਸੀਡੈਂਟ ਵੀ ਜ਼ਿਆਦਾ ਹੁੰਦੇ ਨੇ।
ਸਤਿਕਾਰਯੋਗ ਸਪੀਕਰ ਸਾਹਿਬ, ਅੱਜ ਮੇਰਾ ਇੱਕ ਮੈਂ ਮੰਤਰੀ ਜੀ ਨੂੰ ਸਲਾਹ ਦੇ ਸਕਦਾ, ਪੀਡਬਲਯੂਡੀ ਮੰਤਰੀ ਜੀ ਨੂੰ ਤੇ ਬਿਜਲੀ ਵਾਲੇ ਮੰਤਰੀ ਜੀ ਨੂੰ, ਕਿ ਮੈਂ ਡੇਰਾਬੱਸੀ ਹਲਕੇ ਤੋਂ ਆਉਣਾ, ਬੜਾ ਵੱਡਾ ਹਲਕਾ ਹੈ। ਸਪੀਕਰ ਸਾਹਿਬ, ਕਈ ਹਜ਼ਾਰਾਂ ਬਿਜਲੀ ਦੇ ਖੰਭੇ ਐਵੇਂ ਲਟਕੇ ਪਏ ਜੀ, ਤੇ ਦੋ ਸਾਲ ਹੋ ਗਏ ਮੰਤਰੀ ਨੂੰ ਕਹਿਣਾ ਵੀ ਇਹ ਖੰਭੇ ਪਟਾ ਦਿਓ, ਪੰਜਾਬ 'ਚ ਕਿਤੇ ਲਵਾ ਦਿਓ, ਮੋਹਾਲੀ ਜ਼ਿਲ੍ਹੇ 'ਚ ਲਵਾ ਦਿਓ। ਉਹ ਖੰਭਿਆਂ ਦੇ ਨਾਲ ਸੜਕਾਂ ਦੇ ਉੱਪਰ, ਹਾਈਵੇ ਦੇ ਉੱਪਰ ਅਨੇਕਾਂ ਜਾਨਾਂ ਜਾਂਦੀਆਂ ਨੇ ਐਕਸੀਡੈਂਟ। ਮੇਰੇ ਅਪੀਲ ਹੈ ਮੰਤਰੀ ਜੀ ਨੂੰ ਕਿ ਖੰਭੇ ਪਟਵਾ ਦਿਓ, ਲੋਕ ਮਰਨਗੇ ਨਹੀਂ, ਤੁਹਾਨੂੰ ਅਸੀਸਾਂ ਦੇਣਗੇ। ਦੂਜੀ ਇੱਕ ਬੇਨਤੀ ਹੋਰ ਹੈ, ਅੱਜ ਅੱਜ ਪੀਡਬਲਯੂਡੀ ਦਾ ਜਿਹੜਾ ਰੋਡ ਹੈ ਡੇਰਾਬੱਸੀ ਹਲਕੇ ਦਾ ਸਰ, ਆ ਗੁਰਲਾਲ ਜੀ ਬੈਠੇ ਨੇ, ਇਹਨਾਂ ਦੇ ਉੱਤੇ ਕਿਸਾਨ ਅੰਦੋਲਨ ਸ਼ੰਭੂ ਬੰਦ ਹੈ। ਡੇਰਾਬੱਸੀ 'ਚ ਇੱਕ ਵੀ ਪੀਡਬਲਯੂਡੀ ਦੀ ਸੜਕ ਮੰਤਰੀ ਸਾਹਿਬ ਮੰਤਰੀ ਸਾਹਿਬ ਇੱਕ ਵੀ ਸੜਕ ਹੈ ਨਹੀਂ ਢਾਈ ਸਾਲਾਂ 'ਚ। ਮੈਂ ਅਪੀਲ ਕਰਦਾ ਤੁਹਾਡੇ ਜਰੀਏ ਮੁੱਖ ਮੰਤਰੀ ਸਾਹਿਬ ਨੂੰ ਕਿ ਮੈਨੂੰ ਸੜਕਾਂ ਜ਼ਰੂਰ ਬਣਾ ਦਿੱਤੀਆਂ ਜਾਣ, ਲੋਕ ਗਾਲਾਂ ਕੱਢਦੇ ਆ। ਆ ਤੁਸੀਂ ਸਾਰੇ ਜਾਣਦੇ ਹੋ ਪੰਜਾਬ ਦੇ ਐਮਐਲਏ ਮੇਰੇ ਹਲਕੇ ਵੱਲੋਂ ਇਹੀ ਬੇਨਤੀ ਹੈ, ਸੜਕਾਂ ਬਣਾ ਦਿਓ।
Thank you, thank you.
ਧੰਨਵਾਦ।